ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਤੁਹਾਡੇ ਕੋਲੇ ਲੈ ਕੇ ਆਏ ਆ ਜੀ ਸਿੱਧੂ ਟਰੈਕਟਰ 'ਚ ਸਿੱਧੂ ਟਰੈਕਟਰ 'ਚ ਸਿੱਧੂ ਕੋਟਲੀ, ਤੇ ਤੁਹਾਡੇ ਕੋਲੇ ਲੈ ਕੇ ਆਏ ਜੀ ਚੌਦਾਂ ਮਾਡਲ ਸੋਨਾਲੀਕਾ। ਰੇਟ ਹੈ ਜੀ ਚਾਰ ਲੱਖ ਚਾਲੀ ਹਜ਼ਾਰ ਰੁਪਿਆ। ਦੇਖ ਸਕਦੇ ਹੋ ਪੰਜਾਹ ਦਾ ਸੋਨਾਲੀਕਾ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਪੂਰਾ ਚੰਗਾ, ਨਵੇਂ ਟਾਇਰ ਹੈ।
ਨਵੇਂ ਟਾਇਰ ਹੈ,
ਤੇ ਬਾਈ ਇਹਦੀ ਡਿਮਾਂਡ ਦੀ ਗੱਲ ਕਰੀਏ ਆਪਾਂ,
ਚਾਰ ਲੱਖ ਚਾਲੀ ਹਜ਼ਾਰ ਰੁਪਏ,
ਚਾਰ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਹੈ ਬਾਈ।
ਪੰਜਾਬ ਨੰਬਰ,
ਪੰਜਾਬ ਨੰਬਰ ਹੈ ਬਾਈ ਕਹਿੰਦਾ। ਤੇ ਬਾਈ ਮੌਕੇ ਤੇ ਆਪਾਂ ਦੇਣਾ ਕਿੰਨੇ ਦਾ ਇਹ?
ਮੌਕੇ ਦੇ ਦਾਂਗੇ ਜੀ ਸਵਾ ਚਾਰ ਲੱਖ ਰੁਪਏ।
ਸਵਾ ਚਾਰ ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਇੰਜਨ ਗੇਅਰ ਦਾ ਓਕੇ ਆ ਬਾਈ ਜੀ ਇਹ? ਬਾਈ ਕਹਿੰਦਾ ਇੰਜਨ ਗੇਅਰ ਦਾ ਓਕੇ ਹੈ ਜੀ। ਕਾਪੀ ਕਾਗਜ਼ਾਂ ਦੀ ਬਾਈ ਫੁੱਲ ਗਾਰੰਟੀ ਆਪਣੀ? ਫੁੱਲ ਗਾਰੰਟੀ ਹੈ ਜੀ ਕਾਪੀ ਕਾਗਜ਼ਾਂ ਦੀ। ਤੇ ਬਾਕੀ ਸਿਰੇ ਆਪਾਂ ਪਹਿਲਾਂ ਬਾਈ ਤੋਂ ਮੋਬਾਈਲ ਨੰਬਰ ਲੈਣੇ ਆ ਜੀ। ਹਾਂਜੀ ਬਾਈ ਜੀ, ਆਪਣਾ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਦੁਬਾਰੇ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਤੇ ਨਾਮ ਕੀ ਹੈ ਜੀ ਆਪਣਾ?
ਮਨਜਿੰਦਰ ਹੈ।
ਮਨਜਿੰਦਰ ਸਿੱਧੂ ਟਰੈਕਟਰ ਜੀ।
ਹਾਂ, ਸਿੱਧੂ।
ਠੀਕ ਹੈ ਜੀ। ਇੱਧਰ ਆ ਗਿਆ ਜੀ ਦੋ ਹਜ਼ਾਰ ਗਿਆਰਾਂ ਮਾਡਲ, ਦੋ ਹਜ਼ਾਰ ਗਿਆਰਾਂ ਮਾਡਲ ਅੱਠ ਸੌ ਪਚਵੰਜਾ ਜੀ।
ਸਟਾਰ ਹੈ, ਨਵੇਂ ਟਾਇਰ ਬਿਲਕੁਲ।
ਠੀਕ ਹੈ ਜੀ। ਤੇਲ ਬ੍ਰੇਕਾਂ ਚ ਆ ਗਿਆ ਜੀ?
ਤੇਲ ਬ੍ਰੇਕ ਟਰੈਕਟਰ ਹੈ ਜੀ।
ਠੀਕ ਆ। ਮਗਰਲੇ ਟਾਇਰ ਜਮਾ ਬਿਲਕੁਲ ਨਵੇਂ ਆ ਜੀ। ਤੇ ਮੂਰਲੇ ਕਿੰਨੇ ਕਾ ਬਾਈ?
ਮੂਰਲੇ ਹੈਗੇ ਸੱਤਰ ਪਰਸੈਂਟ ਜੀ।
ਸੱਤਰ ਪਰਸੈਂਟ। ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈ ਜੀ?
ਤਿੰਨ ਲੱਖ ਪਚੱਤਰ ਹਜ਼ਾਰ ਡਿਮਾਂਡ।
ਠੀਕ ਹੈ ਜੀ। ਤੇ ਮੌਕੇ ਤੇ ਦੇਣਾ ਕਿੰਨੇ ਦਾ ਬਾਈ ਇਹ ਆਪਾਂ? ਇਹ ਟਰੈਕਟਰ ਜੀ ਸਾਢੇ ਤਿੰਨ ਲੱਖ ਦਾ ਮਿਲ ਜੂ। ਤੇਲ ਬ੍ਰੇਕਾਂ ਦੇਖ ਸਕਦੇ ਹੋ ਤੇ ਪੰਜਾਬ ਨੰਬਰ ਹੈਗਾ। ਇੱਧਰ ਆ ਗਿਆ ਜੀ ਆਪਣੇ ਕੋਲੇ ਸੱਤ ਸੌ ਚੁਤਾਲੀ। ਇਹ ਸੱਤ ਸੌ ਚੁਤਾਲੀ ਗਿਆਰਾਂ ਮਾਡਲ ਜੀ। ਇਹਦੇ ਤੇ ਇਹਦੇ ਟਾਇਰ ਕਿੰਨੇ ਕਾ ਜੀ ਮਗਰਲੇ ਤਾਂ?
ਪਚੱਤਰ ਡਿਮਾਂਡ
ਤੇ ਚੌਂਕੜਾ ਨੱਬੇ ਪਰਸੈਂਟ ਟਾਇਰ ਹੈ। ਹਾਲਤ ਦੇਖ ਸਕਦੇ ਹੋ, ਬਿਲਕੁਲ ਸਾਫ਼ ਹੈ, ਜਮਾ ਨਵਿਆਂ ਵਰਗਾ ਟਰੈਕਟਰ ਪਿਆ ਜੀ। ਇਹ ਵੀ ਬਾਈ ਤੇਲ ਬ੍ਰੇਕਾਂ ਕ?
ਤੇਲ ਬ੍ਰੇਕ, ਤੇਲ ਬ੍ਰੇਕ ਜੀ।
ਤੇਲ ਬ੍ਰੇਕ ਜੀ, ਡਬਲ ਕਲੱਚ, ਪੰਜਾਬ ਨੰਬਰ ਜੀ। ਟਰੈਕਟਰ ਬਿਲਕੁਲ ਸਾਫ਼ ਪਿਆ। ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈਗਾ। ਇਹ ਬਾਈ ਕਿੰਨੇ ਦਾ ਦੇਣਾ ਆਪਾਂ ਮੌਕੇ ਤੇ?
ਇਹ ਦੇ ਦਾਂਗੇ ਜੀ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਦਾ ਇਹ ਮਿਲ ਜੂ ਜੀ। ਦੇਖ ਸਕਦੇ ਹੋ ਮੂਹਰੇ ਮਗਰਿਆਟ ਲੱਗਿਆ, ਮੂਹਰਲੇ ਟਾਇਰਾਂ ਤੇ ਵੀ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹੈ। ਇੱਧਰ ਆ ਗਿਆ ਜੀ ਸੋਨਾਲੀਕਾ ਪੰਜਾਹ ਦਾ, ਪੰਜਾਹ ਦਾ ਸੋਨਾਲੀਕਾ ਜੀ, ਸਤਾਰਾਂ ਮਾਡਲ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ਼ ਹੈ, ਡੈਕ ਡੁੱਕ ਲੱਗਿਆਗਾ। ਤੇ ਇਹਦੇ ਟਾਇਰ ਬਾਈ ਆਪਾਂ ਗੱਲ ਕਰੀਏ ਕਿੰਨੇ ਕਾ ਹੈ?
ਟਾਇਰ ਸੱਠ ਪੈਂਹਠ ਪਰਸੈਂਟ ਹੈ ਜੀ।
ਟਾਇਰ ਸੱਠ ਪੈਂਹਠ ਪਰਸੈਂਟ ਹੈ ਜੀ। ਮੈਟ ਮੂਟ ਦੇਖੋ ਪੂਰੇ ਵਿਛੇ ਹੈ, ਟਰੈਕਟਰ ਬਿਲਕੁਲ ਪੂਰਾ ਸਾਫ਼ ਹੈ। ਇਹ ਵੀ ਸਾਰਾ ਓਰੀਜਨਲ ਆ ਗਿਆ ਜੀ?
ਓਰੀਜਨਲ, ਚਾਰ ਪਚੱਤਰ ਡਿਮਾਂਡ ਹੈ।
ਚਾਰ ਪਚੱਤਰ ਡਿਮਾਂਡ ਹੈ ਜੀ। ਤੇ ਨੰਬਰ ਜੀ?
ਨੰਬਰ ਹੈਗਾ ਜੀ ਹਰਿਆਣੇ ਦਾ।
ਨੰਬਰ ਐਚ ਆਰ, ਐਨ ਓ ਸੀ ਮਿਲ ਜੂ ਜੀ?
ਐਨਓਸੀ ਮਿਲ ਜੂ। ਤੇ ਇਹ ਕਿੰਨੇ ਦਾ ਦੇਣਾ ਜੀ ਮੌਕੇ ਤੇ ਆਪਾਂ?
ਇਹ ਦੇ ਦਾਂਗੇ ਚਾਰ ਲੱਖ ਪਚਵੰਜਾ ਹਜ਼ਾਰ ਦੇ।
ਚਾਰ ਲੱਖ ਪਚਵੰਜਾ ਹਜ਼ਾਰ ਦਾ ਮਿਲ ਜੂਗਾ ਜੀ ਮੌਕੇ ਤੇ, ਐਨਓਸੀ ਕਢਾ ਕੇ ਦੇਣਗੇ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਬਾਕੀ ਸਿਰੇ ਆਪਾਂ ਬਾਈ ਲੋਨ ਵਗੈਰਾ ਵੀ ਕਰਾ ਦਿੰਨੇ ਹੈਗੇ?
ਲੋਨ ਵਗੈਰਾ ਵੀ ਕਰਾ ਦਾਂਗੇ, ਕੋਈ ਦਿੱਕਤ
ਲੋਨ ਵਗੈਰਾ ਵੀ ਬਾਈ ਕਰਾ ਦਿੰਦੇ ਹੈਗੇ। ਇੱਧਰ ਆ ਗਿਆ ਜੀ ਆਇਸ਼ਰ ਅੱਠ ਮਾਡਲ ਜੀ, ਪੰਜਾਬ ਨੰਬਰ ਹੈ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ?
ਟਾਇਰ ਚਾਲੀ ਪਰਸੈਂਟ ਹੈ ਜੀ।
ਟਾਇਰ ਹੈ ਚਾਲੀ ਪਰਸੈਂਟ ਜੀ, ਦੇਖ ਸਕਦੇ ਹੋ ਟਰੈਕਟਰ ਸਾਫ ਹੈ ਪੂਰਾ, ਪੰਜਾਬ ਨੰਬਰ ਹੈ ਜੀ। ਇਹ ਬਾਈ ਮੌਕੇ ਤੇ ਆਪਾਂ ਕਿੰਨੇ ਦਾ ਦੇਣਾ ਜੀ?
ਇਹ ਦੇ ਦਿਆਂਗੇ ਦੋ ਲੱਖ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਜੀ।
ਇਹ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਓਕੇ ਆ ਬਾਈ ਜਮਾ?
ਹਾਂਜੀ ਹਾਂਜੀ ਬਿਲਕੁਲ।
ਇੰਜਨ ਗੇਅਰ ਦਾ ਓਕੇ ਹੈ ਜੀ। ਇਧਰ ਆ ਗਿਆ ਪਾਵਰ ਟਰੈਕ ਚਾਰ ਸੌ ਪੰਤਾਲੀ ਜੀ, ਨੌਂ ਮਾਡਲ ਟਰੈਕਟਰ ਹੈ ਜੀ। ਦੇਖ ਸਕਦੇ ਹੋ ਪੰਜਾਬ ਨੰਬਰ ਟਰੈਕਟਰ ਹੈ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਡੈਕ ਵਗੈਰਾ ਲੱਗਿਆ ਦੇਖ ਸਕਦੇ ਹੋ ਟਰੈਕਟਰ ਦੇ। ਤੇ ਇਹਦੇ ਟਾਇਰ ਕਿੰਨੇ ਕ ਆ ਗਏ ਜੀ?
ਇਹਦੇ ਟਾਇਰ ਪੰਤਾਲੀ ਪੰਜਾਹ ਪਰਸੈਂਟ ਹੈ ਜੀ।
ਪੰਤਾਲੀ ਪੰਜਾਹ ਪਰਸੈਂਟ ਟਾਇਰ ਹੈ ਟਰੈਕਟਰ ਦੇ। ਤੇ ਡਿਮਾਂਡ ਦੀ ਗੱਲ ਕਰੀਏ ਜੀ ਆਪਾਂ?
ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ।
ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਮੌਕੇ ਪੀ ਬੀ ਅਠਾਰਾਂ ਤੇ ਮੌਕੇ ਤੇ ਦੇਣਾ ਕਿੰਨੇ ਦਾ ਜੀ ਆਪਾਂ ਇਹ?
ਪੀ ਬੀ ਅਠਾਰਾਂ ਨੰਬਰ ਹੈ ਜੀ। ਓਕੇ ਦੇ ਦਾਂਗੇ ਦੋ ਲੱਖ ਵੀਹ ਹਜ਼ਾਰ।
ਦੋ ਲੱਖ ਵੀਹ ਹਜ਼ਾਰ ਦਾ। ਇਹ ਡਬਲ ਕਲੱਚ ਚ ਕਿ ਸਿੰਗਲ ਚ ਬਈ?
ਇਹ ਡਬਲ ਕਲੱਚ ਜੀ।
ਡਬਲ ਕਲੱਚ ਟਰੈਕਟਰ ਹੈ ਜੀ, ਦੇਖ ਸਕਦੇ ਹੋ ਇਹ ਸੈਂਟਰ ਗੇਅਰ ਹੈਗਾ ਤੇ ਟਰੈਕਟਰ ਬਿਲਕੁਲ ਸਾਫ ਸੁਥਰਾ ਹੈਗਾ, ਸਾਰਾ ਜੈਨੂਅਨ ਟਰੈਕਟਰ ਹੈ ਜੀ। ਇਧਰ ਆ ਗਿਆ ਜੀ ਛੱਤੀ ਤੀਹ ਨੌਂ ਮਾਡਲ, ਛੱਤੀ ਤੀਹ ਆ ਗਿਆ ਜੀ, ਨੌਂ ਮਾਡਲ ਪਲੱਸ ਵਾਲਾ ਟਰੈਕਟਰ ਹੈ ਜੀ, ਪਚਵੰਜਾ ਐਚ ਪੀ ਚ ਹੈ। ਇਹ ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਮਗਰਾਟ ਮਰੂਟ ਦੇਖੋ ਜੀ, ਪੂਰੇ ਜੈਨੂਅਨ ਪਏ ਹੈ ਜੀ ਜਮਾ। ਇਹਦੇ ਟਾਇਰ ਕਿੰਨੇ ਕਾ ਬਾਈ?
ਇਹਦੇ ਟਾਇਰ ਹੈਗੇ ਨੱਬੇ ਪਰਸੈਂਟ ਜੀ।
ਨੱਬੇ ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ, ਮਾਨਸਾ ਦਾ ਨੰਬਰ ਆ ਗਿਆ ਪੀ ਬੀ ਇਕੱਤੀ। ਤੇ ਇਹਦੀ ਡਿਮਾਂਡ ਜੀ?
ਚਾਰ ਲੱਖ ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਜੀ।
ਚਾਰ ਲੱਖ ਪੰਤਾਲੀ ਹਜ਼ਾਰ, ਥ੍ਰੀ ਸਪੀਡ ਆ ਗਿਆ ਜੀ। ਇਹ ਮੌਕੇ ਤੇ ਕਿੰਨੇ ਦਾ ਦੇਣਾ ਜੀ ਆਪਾਂ?
ਇਹ ਸਵਾ ਚਾਰ ਲੱਖ ਰੁਪਏ ਜੀ।
ਸਵਾ ਚਾਰ ਲੱਖ ਦਾ ਮਿਲ ਜੂਗਾ ਜੀ, ਪਚਵੰਜਾ ਐਚ ਪੀ ਜਾਂ ਥ੍ਰੀ ਸਪੀਡ ਆ ਟਰੈਕਟਰ, ਦੇਖ ਸਕਦੇ ਹੋ। ਇਹ ਵੀ ਸਾਰਾ ਜੈਨੂਅਨ ਹੈ ਜੀ?
ਹਾਂਜੀ ਹਾਂਜੀ ਬਿਲਕੁਲ।
ਸਾਰਾ ਜੈਨੂਅਨ ਟਰੈਕਟਰ ਹੈ ਜੀ, ਦੇਖ ਸਕਦੇ ਹੋ ਪੂਰਾ ਸਾਫ ਟਰੈਕਟਰ ਪਿਆ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ ਪੰਜ ਮਾਡਲ।
ਇਹ ਵਿਕ ਚੁੱਕਿਆ ਜੀ।
ਅੱਛਾ, ਇਹ ਵਿਕ ਚੁੱਕਿਆ ਜੀ ਅੱਠ ਸੌ ਪਚਵੰਜਾ ਪੰਜ ਮਾਡਲ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ ਚੌਦਾਂ ਮਾਡਲ, ਦੇਖ ਸਕਦੇ ਹੋ ਟਰੈਕਟਰ ਜੀ, ਪੂਰਾ ਨਵਾਂ ਟਰੈਕਟਰ ਪਿਆ ਜੀ ਤੁਹਾਡੇ ਸਾਹਮਣੇ ਹੈ। ਮੈਟ ਵਗੈਰਾ ਲੱਗੇ ਹੈ ਜੀ ਟਰੈਕਟਰ ਦੇ। ਤੇ ਟਾਇਰ ਬਾਈ ਇਹਦੇ?
ਟਾਇਰ ਅੱਸੀ ਪਰਸੈਂਟ ਹੈ ਜੀ।
ਟਾਇਰ ਅੱਸੀ ਪਰਸੈਂਟ ਜੀ। ਟਰੈਕਟਰ ਦੇਖੋ ਜੀ, ਇੰਜਨ ਤੋਂ ਪੂਰਾ ਸਾਰਾ ਕਿਤੋਂ ਫੁੱਲ ਸਾਫ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਤੇ ਇਹਦਾ ਨੰਬਰ ਜੀ?
ਹਰਿਆਣਾ ਨੰਬਰ ਹੈ ਜੀ।
ਨੰਬਰ ਹਰਿਆਣਾ ਜੀ। ਐਨਓਸੀ ਮਿਲ ਜੂ ਬਾਈ?
ਐਨਓਸੀ ਮਿਲ
ਐਨਓਸੀ ਮਿਲ ਜੂ ਜੀ। ਟਰੈਕਟਰ ਦੇਖ ਸਕਦੇ ਹੋ, ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈਗਾ, ਪਾਵਰ ਸਟੀਅਰਿੰਗ ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਇਹਦੀ ਡਿਮਾਂਡ ਜੀ?
ਚਾਰ ਲੱਖ ਅੱਸੀ ਹਜ਼ਾਰ ਡਿਮਾਂਡ ਹੈ ਜੀ।
ਚਾਰ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਬਾਈ, ਮੌਕੇ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਮਿਲ ਜੂ ਜੀ ਟਰੈਕਟਰ, ਦੇਖ ਸਕਦੇ ਹੋ।
ਚਾਰ ਲੱਖ ਸੱਠ ਹਜ਼ਾਰ ਰੁਪਏ ਦਾ ਮਿਲ ਜੂ ਜੀ। ਹਾਂ, ਜੇ ਕਿਸੇ ਨੇ ਟਰੈਕਟਰ ਲੈਣਾ ਸਾਡੇ ਨਾਲ ਸੰਪਰਕ ਕਰ ਜੇ ਕੋਈ ਟਰੈਕਟਰ ਲੈਣਾ ਸਾਡੇ ਨਾਲ ਸੰਪਰਕ ਕਰ ਸਕਦਾ, ਸਾਡਾ ਨੰਬਰ ਹੈ ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਹੈ ਜੀ, ਜੇ ਜੇ ਕੋਈ ਵੀ ਹਾਂਜੀ, ਜੇ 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 ਕੋਈ ਵੀ ਟਰੈਕਟਰ ਲੈਣਾ ਹੈ ਜੀ ਤਾਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਤੇ ਬਾਕੀ ਸਿਰੇ ਬਾਈ ਲੋਨ ਵਗੈਰਾ ਵੀ ਬਾਈ ਕਰਾ ਕੇ ਦੇਵੋਗੇ ਆਪਾਂ?
ਬਿਲਕੁਲ ਬਿਲਕੁਲ, ਲੋਨ ਕਰਵਾ ਕੇ ਜੀ।
ਸਿਬਲ ਸਹੀ ਹੋਣਾ ਚਾਹੀਦਾ।
ਸਿਬਲ ਸਹੀ ਹੋਣਾ ਚਾਹੀਦਾ, ਕੋਈ ਦਿੱਕਤ।
ਸਿੱਧੂ ਟਰੈਕਟਰ ਜੀ, ਸਿੱਧੂ ਕੋਟਰੀ ਵਾਲੇ ਵੀ ਵੱਜਦੇ ਆ ਜੀ।
ਸਿੱਧੂ ਕੋਟੇ ਵਾਲਾ।
ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਤੁਹਾਨੂੰ ਦੁਬਾਰੇ ਲੈ ਕੇ ਦਿੰਦੇ ਜੀ। ਹਾਂਜੀ, ਬੋਲੋ ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ ਜੀ।
ਤੇ ਆਪਣਾ ਕੈ ਨੰਬਰ ਪਲਾਟ ਹੈ ਜੀ ਇਹ?
ਤਿੰਨ ਨੰਬਰ ਪਲਾਟ ਹੈ।
ਤਿੰਨ ਨੰਬਰ ਪਲਾਟ ਹੈ ਜੀ। ਇਧਰੋਂ ਖੰਡਾ, ਇਹ ਕਿਹੜਾ ਚੌਂਕ ਵੱਜਦਾ ਜੀ ਇਹ? ਇਹ ਲਾ ਲਓ ਹੈ ਜੀ ਰਵੀਦਾਸ ਚੌਂਕ ਤੋਂ ਆਉਣ ਸਾਰ ਜੀ ਤਿੰਨ ਨੰਬਰ ਪਲਾਟ ਹੈ।
ਰਵਿਦਾਸ ਚੌਕ ਜੀ, ਰਵਿਦਾਸ ਚੌਕ।
ਇਹ ਬਾਈਆਂ ਨਾਲ ਗੱਲ ਕਰ ਸਕਦੇ ਹੋ ਜੀ ਤੁਸੀਂ। ਜੇ ਬੁੱਧਵਾਰ ਨੂੰ ਮੰਡੀ ਤੇ ਆਉਣਾ ਤਾਂ ਪਲਾਟ 'ਚ ਮਿਲਦੇ ਆ, ਨਹੀਂ ਬਾਈਆਂ ਨਾਲ ਫੋਨ ਤੇ ਸੰਪਰਕ ਕਰਕੇ ਆ ਸਕਦੇ ਹੋ ਜੀ। ਧੰਨਵਾਦ ਜੀ।